ਤੇ ਅਕਾਲੀ ਦਲ ਦੇ ਮੈਂ ਹਾਲਾਤਾਂ ਤੇ ਇਸ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਕਿਉਂਕਿ ਤੁਸੀਂ ਉਸ ਪਾਰਟੀ ਦਾ ਹਿੱਸਾ ਰਹੇ ਹੋ। ਜੋ ਹੁਣ ਇਹ ਹਾਲਾਤ ਬਣੇ, ਤੁਹਾਨੂੰ ਵੀ ਠੇਸ ਪਹੁੰਚਾਉਂਦੇ ਨੇ ਕਿਉਂਕਿ ਤੁਸੀਂ ਲੰਮਾ ਸਮਾਂ ਉਸ ਪਾਰਟੀ 'ਚ ਰਹੇ ਤੇ ਹੁਣ ਪਾਰਟੀ ਉੱਭਰ ਪਾਏਗੀ, ਨਹੀਂ ਉੱਭਰ ਪਾਏਗੀ, ਇਹ ਤੁਸੀਂ ਬਿਹਤਰ ਦੱਸ ਸਕਦੇ ਹੋ ਕਿਸੇ ਬਾਹਰਲੇ ਲੀਡਰ ਨਾਲੋਂ।
ਨਹੀਂ ਜੀ, ਇਹ ਦੇਖੋ ਲੋਕਾਂ ਦੀ ਮਰਜ਼ੀ ਹੈ ਜੀ। ਜੇ ਆਪਾਂ ਆਖੀਏ ਵੀ ਕੋਈ ਇੱਕ ਵਿਅਕਤੀ ਵਿਸ਼ੇਸ਼ ਉੱਠ ਕੇ ਪਾਰਟੀ ਨੂੰ ਉਠਾ ਲੂਗਾ ਤਾਂ that is not possible. ਲੋਕ ਰਾਜ ਹੈ ਜੀ ਇਹ। ਲੋਕ ਰਾਜ ਦੇ ਵਿੱਚ ਲੋਕਾਂ ਦੀ ਮਰਜ਼ੀ ਚੱਲਦੀ ਹੈ ਜੀ। ਜਦੋਂ ਇਹਨਾਂ ਦੇ ਮਨ ਦੇ ਵਿੱਚ ਆ ਗਿਆ ਵੀ ਅਕਾਲੀ ਦਲ ਦੇ ਨਾਲ ਸਹਿਮਤ ਹੋਣਾ, ਅਕਾਲੀ ਦਲ ਨੂੰ ਅਸੀਂ ਜਿਉਂਦੇ ਕਰਨਾ, ਤਾਂ ਕੋਈ ਵੱਡੀ ਗੱਲ ਨਹੀਂ ਜੀ, ਕਰ ਸਕਦੇ। ਪਰ ਅੱਜ ਦੀ ਘੜੀ ਲੋਕ ਅਨੋਇਡ ਆ ਅਕਾਲੀ ਦਲ ਤੋਂ, ਕਾਫੀ ਲੋਕ ਅਨੋਇਡ ਆ ਅਕਾਲੀ ਦਲ।
ਵਰਕਰ ਵੀ ਜੈਨੂਅਨਲੀ ਮਤਲਬ ਹਤਾਸ਼ ਹੋਣਗੇ ਕਿ ਪਾਰਟੀ ਨੇ ਚੋਣ ਨਾ ਲੜਨ ਦਾ ਫੈਸਲਾ ਲਿਆ। ਜਦੋਂ ਤੁਸੀਂ ਪਾਰਟੀ ਬਦਲੀ, ਪਾਰਟੀ ਬਦਲਣ ਦੇ ਨਾਲ ਰਿਸ਼ਤਿਆਂ ਤੇ ਕਿੰਨਾ ਕੁ ਅਸਰ ਪੈਂਦਾ ਹੈ? sukhbir badal ਤੁਹਾਡੇ ਬਹੁਤ ਚੰਗੇ ਦੋਸਤ, ਚੰਗੇ ਸਹਿਯੋਗੀ ਮੰਨੇ ਜਾਂਦੇ ਤੇ ਉਹਨਾਂ ਨਿੱਜੀ ਰਿਸ਼ਤਿਆਂ ਤੇ ਅਸਰ ਪਿਆ ਮੁੜ?
ਰਿਸ਼ਤਿਆਂ 'ਤੇ ਇੰਨਾ ਕੁ ਅਸਰ ਪਿਆ ਜੀ ਕਿ ਦੇਖੋ ਉਹ ਤੋਂ ਬਾਅਦ ਸਾਡੀ ਗੱਲਬਾਤ ਨਹੀਂ ਹੋਈ। ਥੋੜ੍ਹਾ ਜਿਹਾ ਫੀਲ ਹੁੰਦਾ ਹੀ ਆ ਨਾ ਜੀ, ਇੰਨੇ ਭਰਾਵਾਂ ਨਾਲੋਂ ਵੱਧ ਰਹੇ ਹੋਈਏ ਅਤੇ ਮੇਰੀ ਕਦੇ ਗੱਲ ਵੀ ਨਹੀਂ ਉਹਨਾਂ ਨੇ ਮੋੜੀ ਸੀ। ਮੈਂ ਤੁਹਾਨੂੰ ਐਵੇਂ ਕਹਾਂ, ਕੰਮ ਵੀ ਮੈਂ ਉਹਨਾਂ ਦੇ ਟੈਨਿਓਰ ਦੇ ਦੌਰਾਨ ਬਹੁਤ ਕਰਾਏ, ਪਰ ਕੁਛ ਗਲਤੀਆਂ ਐਸੀਆਂ ਹੋ ਗਈਆਂ ਜਿਹੜੀਆਂ ਉਹ ਉਸ ਤੋਂ ਉੱਭਰ ਹੀ ਨਹੀਂ ਪਾਏ। ਅਕਾਲੀ ਦਲ ਮੀਨਸ ਉੱਭਰ ਨਹੀਂ ਪਾਇਆ। ਉਹ ਜੋ ਵੀ ਗਲਤੀ ਹੋਵੇ, ਜਿਵੇਂ ਵੀ ਹੋਵੇ, ਫਿਰ ਉਹ ਸਿਰ ਤਾਂ ਪ੍ਰਧਾਨ ਦੇ ਹੀ ਲੱਗਦੀ ਹੈ ਨਾ, ਜੋ ਵੀ ਕਰ ਜੇ ਪਾਰਟੀ ਦੇ ਵਿੱਚ। ਉਹ ਇਹਦੇ ਕਰਕੇ ਅਕਾਲੀ ਦਲ ਥੋੜ੍ਹਾ ਡਾਊਨ ਚਲਾ ਗਿਆ। ਦੇਖੋ ਕੀ ਬਣਦਾ ਜੀ ਹੁਣ, ਇਹ ਤਾਂ ਪਰਮਾਤਮਾ ਦੇ ਹੱਥ ਆ, ਕੀ ਸਟ੍ਰੈਟਜੀ ਲੈ ਕੇ ਆਉਂਦੇ ਆ, ਕੀ ਕਰਦੇ ਆ, ਕਿਵੇਂ ਉਠਾਉਣਗੇ। ਫਿਲਹਾਲ ਇਸ ਬਾਰੇ ਕੋਈ ਨਹੀਂ ਟਿੱਪਣੀ ਕਰ ਸਕਦੇ ਵੀ ਕੀ ਬਣੂ।
ਮਤਲਬ ਰਿਸ਼ਤੇ ਵੀ ਤੁਹਾਡੇ ਖਰਾਬ ਹੋਏ, ਨਹੀਂ ਗੱਲਬਾਤ ਹੋਈ।
ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਹੈ ਜੀ ਖਰਾਬ।